ਖਨੌਰੀ ਨੇੜਲੇ ਟੋਲ ਪਲਾਜੇ ਤੇ ਇਹ ਕੰਬਾਈਨ ਹੈ ਜੋ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜਾ ਟੋਲ ਪਲਾਜੇ ਦੇ ਵਰਕਰਾਂ ਵੱਲੋਂ ਇਸ ਡਰਾਈਵਰ ਦੇ ਉੱਪਰ ਜਿਹੜਾ ਕੱਲ ਹਮਲਾ ਕੀਤਾ ਗਿਆ ਸੀ, ਰੋੜੇ ਮਾਰੇ ਗਏ ਜਾਂ ਡਾਂਗਾਂ ਲੈ ਕੇ ਆਏ। ਪਹਿਲਾਂ ਉਹ ਥੋੜੀ ਜਿਹੀ ਇਹ ਵੀਡੀਓ ਦੇਖ ਲਓ, ਫਿਰ ਗੱਲਬਾਤ ਕਰਦੇ।
ਮੇਰੇ ਮਾਰੀ ਨਾ, ਮੇਰੀ ਵੀਡੀਓ ਬਣਨ ਲੱਗ ਰਹੀ ਹੈ, ਲਾਈਵ ਚੱਲ ਰਿਹਾ, ਮੈਂ ਰੋਕਦਾ, ਮੇਰੇ ਮਾਰੀ ਨਾ। ਓਏ, ਮੇਰੀ ਲੱਤ ਤੋੜਤੀ ਆ ਬੰਦੇ ਨੇ। ਓਏ, ਮੇਰੇ ਮਾਰੀ ਨਾ ਬਾਈ।
ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਰਾਮ ਸ਼ਰਨ ਸਿੰਘ ਵੀਰੇ।
ਰਾਮ ਸ਼ਰਨ। ਜਿਹੜੀ ਕੱਲ ਵਾਲੀ ਘਟਨਾ ਵਾਪਰੀ, ਕਿਵੇਂ ਹੋਇਆ ਜਿਹੜਾ ਟੋਲ ਪਲਾਜੇ ਤੇ ਖਨੌਰੀ ਲਾਗੇ ਹੋਇਆ?
ਬਾਈ ਜੀ, ਮੈਂ ਪਿੱਛੋਂ ਕੁਰੂਕਸ਼ੇਤਰ ਸਾਈਡ ਚੋਂ, ਹਰਿਆਣੇ ਚੋਂ ਸੀਜ਼ਨ ਲਾ ਕੇ ਆ ਰਿਹਾ ਸੀਗਾ ਤੇ ਮੇਰੇ ਅੱਗੇ ਮੰਨ ਲਓ ਇਹ ਗੱਡੀ ਖੜੀ ਸੀਗੀ ਕਾਰ ਟੋਲ ਤੇ। ਉਦੋਂ ਬਾਅਦ ਬੂਮ ਚੱਕਿਆ ਉਹਨਾਂ ਨੇ, ਬੂਮ ਮੰਨ ਲਓ ਮੈਂ ਕੰਬਾਈਨ ਟਪਾਉਣ ਲੱਗ ਗਿਆ। ਆਟੋਮੈਟਿਕ ਹੀ ਬੂਮ ਉਹ ਜਦੋਂ ਮਸ਼ੀਨ ਦੇ ਵਿਚਾਲੇ ਜਿਹੇ ਗਈ, ਮੰਨ ਲਓ ਵੀ ਅਗਲੇ ਟਾਇਰ ਕੋਲੇ, ਉਹ ਬੂਮ ਡਿੱਗ ਪਿਆ ਉਹਨਾਂ ਦਾ। ਤੇ ਮੈਂ ਮਸ਼ੀਨ ਰੋਕੀ, ਉਹਨੇ ਫੜ ਕੇ, ਉਹਨਾਂ ਦੇ ਮੁਲਾਜ਼ਮ ਸੀ ਜਿਹੜਾ ਟੋਲ ਵਾਲਾ ਦਾ, ਬੂਮ ਨੂੰ ਫੜਿਆ ਉਹਨੇ ਤੇ ਉਹਦੇ ਕਬਜ਼ਾ ਲੱਗਿਆ ਸੀ, ਉਹਨੇ ਪਾਸੇ ਖਿੱਚ ਲਿਆ, ਪਾਸੇ ਖਿੱਚ ਕੇ ਸਾਈਡ ਤੇ ਕਰਤਾ ਜੀ ਉਹ। ਮੈਂ ਟੁੱਟਿਆ ਤਾਂ ਨਹੀਂ ਕੁਛ, ਯਾਨੀ ਗੱਲਬਾਤ ਜਾਂ ਖੋਲਣਾ ਪਊਗਾ? ਕਹਿੰਦਾ ਨਹੀਂ ਵੀ ਲੰਘ ਗਿਆ। ਮੈਨੂੰ ਹੱਥ ਮਾਰਤਾ ਉਹਨੇ ਵੀ ਤੋਰ ਮਸ਼ੀਨ। ਮੈਂ ਉਸ ਤੋਂ ਬਾਅਦ ਅੱਗੇ ਲੰਘਿਆ ਜੀ। ਮੈਂ ਲੰਘਿਆ ਹੋਇਆ ਮਸ਼ੀਨ ਦਾ, ਯਾਨੀ ਕੋਈ ਵੈਸੇ ਮੰਨ ਲਓ ਪੰਜਾਬ 'ਚ ਟੂਲ ਲੱਗਦਾ ਹੀ ਨਹੀਂ ਹੈਗਾ ਮਸ਼ੀਨ ਦਾ, ਕੰਬਾਈਨ ਦਾ ਜੀ। ਮੈਂ ਅੱਗੇ ਆਇਆ ਹੋਇਆ ਤੇ ਉਹਨਾਂ ਦੇ ਪਿੱਛੋਂ ਮੁਲਾਜ਼ਮ ਪੰਜ ਸੱਤ ਬੰਦੇ ਆ ਕੇ ਮੇਰੇ ਪੱਥਰ ਮਾਰਨ ਲੱਗ ਗਏ ਮਸ਼ੀਨ ਤੇ, ਬਰਾਬਰ ਤੇ ਮੋਟਰਸਾਈਕਲ ਰੋਕ ਕੇ ਮੇਰੇ ਪੱਥਰ ਮਾਰ ਗਏ। ਇੰਚ ਇੰਚ ਡੂੰਘੇ ਜਿਹੜੇ ਟੱਕ ਨੇ ਉਹ ਕੰਬਾਈਨ ਦੇ ਵਿੱਚੋਂ ਤੁਹਾਡੇ ਸਾਹਮਣੇ ਨੇ, ਪੱਥਰ ਉੱਪਰ ਪਏ ਨੇ ਤੇ ਮੇਰੇ ਛਾਤੀ 'ਚ ਮਾਰ ਗਏ ਪੱਥਰ।
ਤੇਰੇ ਵਾਲਾ ਦਿਖਾਈ।
ਤੇ ਮੇਰੇ ਆਹ ਦੇਖੋ ਜੀ, ਆਹ ਮਾਰ ਗਏ ਜੀ ਮੇਰੇ ਇੱਥੇ ਸੱਟਾਂ ਫੇਟਾਂ ਮੇਰੇ ਕਰ ਗਏ ਜੀ। ਉੱਪਰ ਚੜ੍ਹ ਕੇ ਆ ਕੇ ਜੀ ਉਹ ਫਿਰ ਉਹਨੂੰ ਕੋਈ ਪਿੱਛੇ ਕਾਰ ਵਾਲਾ ਬੰਦਾ ਸੀਗਾ ਮੇਰੇ ਅਗਲਾ ਆਮ ਬੰਦਾ ਕੋਈ ਰਾਹਗੀਰ ਸੀ ਕੋਈ, ਉਹ ਵੀਡੀਓ ਬਣਾਉਂਦਾ ਆ ਰਿਹਾ ਸੀ ਉਹਨਾਂ ਦੀ। ਉਹ ਵੀਡੀਓ ਬਣਾਉਂਦਾ ਆ ਰਿਹਾ ਸੀ ਜਦੋਂ, ਉਸ ਤੋਂ ਬਾਅਦ ਮਸ਼ੀਨ ਦੇ ਅੱਗੇ ਰਹਿ ਗਿਆ, ਕਹਿੰਦਾ ਯਾਰ ਇਕੱਲਾ ਬੰਦਾ, ਇਹਦੇ ਨਾਲ ਗੁੰਡਾਗਰਦੀ ਕਰੀ ਜਾਂਦੇ ਨੇ। ਉਹਨਾਂ ਨੇ ਰੌਲਾ ਪਾਤਾ ਉਹ ਬੰਦੇ ਨੇ। ਤੇ ਵੀਡੀਓ ਬਣਾਉਂਦਾ ਉਹਦਾ ਇਹਨਾਂ ਨੇ ਫੋਨ ਖੋਹ ਲਿਆ ਤੇ ਉਹਨੂੰ ਧੱਕੇ ਵੀ ਮਾਰੇ ਨੇ, ਉਹਦਾ ਫੋਨ ਖੋਹ ਕੇ ਉਹਦੀ ਵੀਡੀਓ ਡਿਲੀਟ ਕੀਤੀ ਜੀ। ਫਿਰ ਇੱਕ ਬੰਦਾ ਹੋਰ ਕੋਈ ਉਹਦੇ ਵਾਈਟ ਕਲਰ ਦਾ ਕੁੜਤਾ ਪਜਾਮਾ ਪਾਇਆ ਹੋਇਆ ਸੀਗਾ, ਉਹ ਬੰਦਾ ਵੀਡੀਓ ਬਣਾਉਣ ਲੱਗ ਗਿਆ, ਉਹਦੇ ਨਾਲ ਗੁੰਡਾਗਰਦੀ ਕਰਕੇ ਉਹਦਾ ਵੀ ਫੋਨ ਖੋਹ ਗਏ ਇਹ। ਉਹ ਮੇਰੇ ਫੋਨ ਦੇ ਵਿੱਚ ਮੰਨ ਲਾ ਕਵਰ ਦੇ ਵਿੱਚ ਜੀ, ਮੰਨ ਲਾ ਘੱਟੋ ਘੱਟ 5500 ਤਕਰੀਬਨ 5052 ਕੁ ਸੌ ਰੁਪਈਆ ਸੀਗਾ ਉਹ, ਤੇ ਹਿਸਾਬ ਕਿਤਾਬ ਵਾਲੀ ਡਾਇਰੀ ਸੀਗੀ, ਉਹ ਕੱਢ ਕੇ ਇਹ ਲੈ ਗਏ ਤੇ ਕੰਬਾਈਨ ਦੀ ਲੈ ਗਏ ਚਾਬੀ ਇਹ ਕੱਢ ਕੇ। ਮਸ਼ੀਨ ਉਹ ਵਿਚਾਲੇ ਆਪਣਾ ਰੋਡ ਤੇ ਖੜੀ ਰਹੀ ਜੀ। ਉਸ ਤੋਂ ਬਾਅਦ ਮੈਂ ਜਦੋਂ ਇਹਨਾਂ ਕੋਲੇ ਗਿਆ, ਕਹਿੰਦੇ ਵੀ ਆ ਜਾ, ਵੀ ਟੋਲ ਤੇ ਆ ਜਾ, ਵੀ ਉੱਥੇ ਗੱਲ ਕਰਾਂਗੇ। ਅਸੀਂ ਟੋਲ ਤੇ ਵਗ ਗਏ ਜੀ। ਮੈਂ ਕਿਹਾ ਦਿਖਾਓ ਜੇ ਮੇਰੇ ਕੋਈ ਗਲਤੀ ਆ, ਕੋਈ ਤੁਹਾਡਾ ਨੁਕਸਾਨ ਹੋਇਆ ਤਾਂ ਦੱਸੋ ਵੀ ਮੈਂ ਮਾਫੀ ਮੰਗਦਾਗਾ ਵੀ ਮੈਂ ਕਰੋ ਜਾਨੀ। ਇੱਕ ਤਾਂ ਇਹਨਾਂ ਦੀ ਜੋ ਵੀਡੀਓ ਇਹਨਾਂ ਕੋਲ ਪਈ ਹੈ ਜੀ, CCTV footage ਆ ਗਈ ਟੋਲ ਪਲਾਜ਼ੇ ਦੀ, ਉਹ ਵਾਇਰਲ ਕਰਵਾਈ ਜਾਵੇ ਵੀ ਉਹਦੇ ਵਿੱਚੋਂ ਸੱਚਾਈ ਦਾ, ਤਾਂ ਕਿ ਜਾਣੀ ਆਮ ਜਨਤਾ ਨੂੰ ਪਤਾ ਲੱਗ ਸਕੇ ਵੀ ਸੱਚਾਈ ਕੀ ਆ। ਤੇ ਨੰਬਰ 2, ਜਿਹੜੇ ਪੈਸੇ ਸੀਗੇ ਮੰਨ ਲਾ ਉਹ ਮੇਰੇ ਰੱਖ ਲਏ ਜਦੋਂ, ਫਿਰ ਮੈਨੂੰ ਕਹਿੰਦਾ, ਮੈਨੂੰ ਕੱਲੀ ਚਾਬੀ ਦੇਤੀ ਇਹਨਾਂ ਨੇ ਕੰਬਾਈਨ ਦੀ, ਮੈਨੂੰ ਕਹਿੰਦੇ ਜਿਹੜੇ ਇਹ ਪੈਸੇ ਨੇ ਤੇਰੇ ਤੇ ਤੜਕੇ ਥਾਣੇ 'ਚ ਦੇਵਾਂਗੇ ਤੈਨੂੰ। ਮੈਂ ਮਸ਼ੀਨ ਲੈ ਕੇ ਮੈਂ ਘਰੇ ਆ ਗਿਆ ਜੀ। ਮੈਂ ਮਸ਼ੀਨ ਕੋਰੀਆਂ ਸਾਈਡ ਰੋਕ ਕੇ ਖੇਤ 'ਚ ਮਸ਼ੀਨ ਕਿਸੇ ਉੱਥੇ ਚਲਾਉਣੀ ਸੀਗੀ, ਮੈਂ ਰੋਕੀ ਮਸ਼ੀਨ। ਮੈਂ ਜਦੋਂ ਮੈਂ ਪੈਸੇ ਵੀ ਘਰੇ, ਮੈਂ ਜਾਣਾ ਸੀ ਘਰੇ ਦੀਵਾਲੀ ਕਰਕੇ। ਬਾਈ ਜੀ, ਜਦੋਂ ਮੈਂ ਜਦੋਂ ਦੇਖਿਆ ਉਹ ਲਿਫਾਫੇ 'ਚ ਪੈਸੇ ਸੀਗੇ, 1,85,000 ਰੁਪਇਆ ਸੀਗਾ। ਮੈਂ ਪੈਟਰੋਲ ਪੰਪ ਵਾਲੇ ਤੋਂ ਉੱਥੋਂ ਲੈ ਕੇ ਆਇਆ ਸੀ ਪੈਸੇ।
ਪੈਟਰੋਲ ਪੰਪ ਵਾਲਿਆਂ ਤੋਂ ਕਿਵੇਂ?
ਪੈਟਰੋਲ ਪੰਪ ਵਾਲਿਆਂ ਦੇ ਕਟਾਈ ਦੇ ਪੈਸੇ ਉਹਨਾਂ ਨੇ ਦਿੱਤੇ ਸੀ ਸਾਰੇ, ਉੱਥੇ ਇਕੱਠੇ ਕਰਕੇ ਮੰਨ ਲਓ ਉਹਨਾਂ ਤੋਂ ਫੜ ਕੇ ਲੈ ਕੇ ਆਇਆ ਸੀਗਾ ਜੀ ਮੈਂ।
ਤੇ ਉਸ ਤੋਂ ਬਾਅਦ ਉਹ ਜਦੋਂ ਮੈਂ ਦੇਖਿਆ, ਮੇਰਾ ਲਿਫਾਫਾ ਵੀ ਨਹੀਂ ਸੀਗਾ ਜੀ, ਉਹ ਪੈਸੇ ਵੀ।
ਕਿੱਥੇ ਪਏ ਸੀ ਉਹ ਪੈਸੇ?
ਉਹ ਮੇਰੇ ਸਾਹਮਣੇ ਟੂਲ ਲੱਗਿਆ ਹੋਇਆ ਜੀ ਛਤਰੀ ਦੇ ਉੱਪਰ, ਉਹ ਟੂਲ ਦੇ ਉੱਪਰ ਸੀਗੇ ਪੈਸੇ। ਪੀਲੇ ਰੰਗ ਦਾ ਲਿਫਾਫਾ ਸੀਗਾ, ਮੰਨ ਲਓ ਕੋਈ ਉਹਨਾਂ ਦਾ ਕੋਈ ਮਠਾਈ ਵਗੈਰਾ ਵਾਲਾ ਸੀਗਾ, ਹਿੰਦੀ ਦੇ ਵਿੱਚ ਹੀ ਉਹਦੇ ਉੱਤੇ ਕੁਝ ਲਿਖਿਆ ਹੋਇਆ ਸੀਗਾ, ਮੰਨ ਲਓ ਐਵੇਂ ਸੀ ਕੁਝ। ਉਹਦੇ ਵਿੱਚ 1,85,000 ਰੁਪਏ ਸੀ। ਜਦੋਂ ਮੈਂ ਆ ਕੇ ਦੇਖਿਆ ਵੀ ਹਾਂ ਘਰੇ ਲੈ ਕੇ ਜਾਣੇ ਨੇ ਪੈਸੇ ਕੱਢ ਕੇ ਆਪਦੇ, ਮੈਂ ਕੱਪੜੇ ਚੱਕੇ ਜਿਹੜੇ ਧੋਣ ਵਾਲੇ ਸੀਗੇ ਵਗੈਰਾ, ਉਹ ਜਾਣੀ ਉਹਦੇ ਵਿੱਚ ਪੈਸੇ ਵੀ ਨਹੀਂ ਸੀਗੇ। ਮੈਨੂੰ ਮੰਨ ਲਓ ਘਬਰਾਹਟ ਹੀ ਫਿਰ ਇੰਨੀ ਹੋ ਗਈ ਜੀ, ਮੇਰੇ ਤਾਂ ਵੀ ਜਿਹੜੀ ਸਾਰੀ ਮਹੀਨੇ ਡੇਢ ਮਹੀਨੇ ਦੀ ਕਮਾਈ ਕੀਤੀ ਹੋਈ ਵੀ ਮੇਰੀ ਤਾਂ ਵੀ ਸਾਰੀ ਵਗ ਗਈ। ਜਾਣੀ ਇਹ ਘਬਰਾਹਟ 'ਚ ਜੀ ਲੋਕਾਂ ਨੇ ਸਭ ਨੇ ਦੀਵਾਲੀ ਮਨਾਈ ਆ, ਸਭ ਖੁਸ਼ੀਆਂ 'ਚ ਜੀ। ਮੈਂ ਮੰਨ ਲਓ ਸੱਚ ਜਾਣੋ ਜੀ, ਮੈਂ ਰੋਟੀ ਖਾਧੇ ਬਗੈਰ ਵੀ ਐਂ ਸੌਂ ਗਿਆ ਜੀ ਮੈਂ। ਮੈਨੂੰ ਉਸ ਤੋਂ ਬਾਅਦ ਫਿਰ ਜਿਹੜੀ ਉਹ ਵੀਡੀਓ ਸੀ, ਮੈਂ ਜਦੋਂ ਦੇਖਿਆ, ਮੈਂ ਕਿਹਾ ਵੀ ਮੇਰੇ ਨਾਲ ਐਂ ਬਣ ਗਈ, ਵੀ ਵੀਡੀਓ ਫੋਨ ਤੋਂ ਡਿਲੀਟ ਪਈਆਂ ਸੀ ਹੋਈਆਂ। ਮੈਂ ਵੀਡੀਓ ਤਾਂ, ਮੈਂ ਵੀਡੀਓ ਵੀ ਤਾਂ ਡਿਲੀਟ ਕਰ ਗਏ। ਫਿਰ ਉਹਦੇ ਬਾਅਦ ਉਸ ਤੋਂ ਪਹਿਲਾਂ ਜਦੋਂ ਮੈਂ ਰਸਤੇ 'ਚ ਆ ਰਿਹਾ ਸੀਗਾ ਜੀ, ਉਹ ਟਾਈਮ ਨੋਟ ਆ ਤੇ ਉਹ ਟਾਈਮ ਵੀ ਦੇਖਿਆ, ਚੈੱਕ ਕੀਤਾ ਜਾਵੇ। ਮੈਂ ਕੋਈ ਜੈਤੋ ਸਾਈਡ ਕੋਈ ਦੋਸਤ ਆ ਮੇਰਾ, ਮੈਂ ਉਹਨੂੰ WhatsApp ਕਰਤੇ ਸੀ ਵੀਡੀਓ ਵੀ ਮੇਰੇ ਨਾਲ ਐ ਹੋ ਗਿਆ। ਮੈਂ ਉਹ ਚੱਕ ਕੇ ਦੁਬਾਰਾ ਉਹਦੇ WhatsApp ਤੋਂ ਦੁਬਾਰੇ ਮੰਨ ਲਓ ਅਸੀਂ ਜਦੋਂ ਮੈਂ ਆਪਣੀਆਂ ਵੀਡੀਓ ਉਹ ਦੁਬਾਰੇ ਡਾਊਨਲੋਡ ਕੀਤੀਆਂ ਨੇ, ਫਿਰ ਮੈਂ ਮੰਨ ਲਓ ਉਹ ਵੀਡੀਓ ਵਾਇਰਲ ਕੀਤੀ ਹੈਗੀ। ਆਹ ਗੱਲ
ਇਹ ਸੱਟ ਜਿਹੜਾ ਬੱਟਾ ਤੁਹਾਡੇ ਇੱਥੇ ਹੀ ਲੱਗਿਆ ਜਾਂ ਹੋਰ ਵੀ?
ਨਹੀਂ, ਮੇਰੇ ਕਈ ਵੱਜ ਗਏ, ਮੇਰੇ ਆਹ ਲੱਤਾਂ ਆਹ ਵੱਜੇ ਹੋਏ ਨੇ, ਲੱਤਾਂ ਤੇ ਵੱਜੇ ਹੋਏ ਨੇ ਜਾਂ ਮੇਰੇ ਛਾਤੀ 'ਚ ਵੱਜੇ ਹੋਏ ਨੇ ਜੀ। ਉਰੇ ਮੇਰੇ ਵੀ ਬਹੁਤ ਜ਼ਿਆਦਾ ਪੇਨ ਹੋ ਰਿਹਾ ਗਾ ਜੀ, ਯਾਨੀ ਆਹ ਪਸਲੀਆਂ ਤੇ ਯਾਨੀ ਆਹ ਨਿਸ਼ਾਨੀਆਂ ਡੂੰਘੇ, ਆਹ ਚੀਜ਼ ਹੋ ਗਈ।
ਇਹ ਬੱਟੇ ਪਏ ਵੀ ਨੇ ਉੱਪਰ ਕੰਬਾਈਨ ਦੇ?
ਮਸ਼ੀਨ ਦੇ ਉੱਪਰ ਬੱਟੇ ਪਏ ਨੇ ਜੀ, ਉਹ ਸਾਹਮਣੇ ਮੌਕਾ ਦੇਖੋ ਤੁਸੀਂ, ਇੰਚ ਇੰਚ ਡੂੰਘੇ ਜਿਹੜੇ ਨਿਸ਼ਾਨ ਨੇ ਉਹ ਸਾਹਮਣੇ ਚਾਦਰ 'ਚ।
ਕੰਕਰੀਟ ਦੇ ਬੱਟੇ ਆ।
ਹਾਂਜੀ ਹਾਂ, ਪੱਕੇ ਬੱਟੇ ਨੇ ਜੀ ਪੱਥਰ ਦੇ, ਜਾਣੀ ਉਹ ਮਾਰੇ ਨੇ ਉਹਨਾਂ ਨੇ।
ਇਹਦੀ ਕਾਰਵਾਈ ਕਰਾਈ ਤੁਸੀਂ?
ਨਹੀਂ, ਮੈਂ ਵੈਸੇ ਡਰ ਹੀ ਬਾਈ ਜੀ ਮੈਂ ਇੰਨਾ ਗਿਆ, ਜਾਣੀ ਰਾਤ ਘਬਰਾਹਟ ਚ ਜਾਣੀ ਮੈਂ ਤਾਂ ਐਂ ਲੱਗੇ ਜਾਣੀ ਉਹ ਮੈਨੂੰ ਮਾਰ ਦਿੰਦੇ ਵੈਸੇ, ਉਹ ਤਾਂ ਹੀ ਉਹਨੇ ਉੱਥੇ ਪਿਸਟਲ ਵੀ ਕੱਢਿਆ ਤੇ ਮੇਰੇ ਪੱਥਰ ਮਾਰ ਕੇ ਤੇ ਮਸ਼ੀਨ ਤੇ ਚੜ ਗਏ, ਜਾਣੀ ਮੈਂ ਇਕੱਲਾ ਬੰਦਾ, ਮੈਂ ਘਬਰਾ ਗਿਆ। ਜਾਣੀ ਕੁੱਟਮਾਰ ਕਰਨ ਲੱਗੇ ਮੇਰੇ ਨਾਲ ਮਸ਼ੀਨ ਦੇ ਉੱਪਰ ਚੜ ਕੇ ਤੇ ਮੇਰਾ ਫੋਨ ਖੋਹਣ ਲੱਗੇ। ਤਾਂ ਕਰਕੇ ਵੀਡੀਓ ਵੈਸੇ ਬਹੁਤ ਉਹ ਸੀਗਾ, ਵੀਡੀਓ ਜਾਣੀ ਉਨੀ ਜ਼ਿਆਦਾ ਜਿੰਨੀ ਸੀ ਜਾਣੀ ਉਨੀ ਬਣੀ ਨਹੀਂ ਜਾਣੀ। ਤੇ ਤਾਂ ਹੀ ਮੈਂ ਬੋਲ ਵੀ ਰਿਹਾਗਾ ਵੀ ਮੇਰੇ ਗੋਲੀ ਮਾਰਦਾਗਾ। ਹੁਣ ਆਖਰ ਨੂੰ ਉਹ ਇਕੱਲੇ ਰੌਂਦ ਤਾਂ ਨਹੀਂ ਲਈ ਫਿਰਦੇ ਸੀ ਵੀ ਰਾਡਾਂ 'ਚ ਪਾ ਪਾ ਕੇ ਚਲਾਉਣਗੇ।
ਪਿਸਤੌਲ ਦੇਖਿਆ ਤੁਸੀਂ
ਉਹਨਾਂ ਕੋਲੇ? ਮੈਂ ਪਿਸਟਲ ਦੇਖਿਆਗਾ ਜੀ। ਇਹਦੀ ਵੀ ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮੈਂ ਮੰਨ ਲਓ ਵੀ ਸੱਚਾਈ ਮੇਰੇ ਸਾਹਮਣੇ ਆ ਜੇ ਜੀ, ਉਹਨਾਂ ਦੀ ਵੀਡੀਓ ਵੀ ਵਾਇਰਲ ਹੋਵੇ ਤੇ ਹਾਂ ਕਲੀਅਰ ਹੋ ਜੇ ਮੈਨੂੰ ਵੀ ਹਾਂ ਵੀ ਸੱਚਾਈ ਹੈਗੀ ਹੈਗੀ। ਮੈਨੂੰ ਇਨਸਾਫ ਮਿਲਣਾ ਚਾਹੀਦਾ ਇਹਦੇ ਵਿੱਚ ਕੋਈ।
ਹੋਰ ਕੋਈ ਜਿਵੇਂ ਦੇਖ ਰਹੇ ਡਾਂਗਾਂ ਵੀ ਲਈ ਫਿਰਦੇ ਆ, ਸ਼ਾਇਦ ਕਿਰਪਾਨ ਵਗੈਰਾ ਵੀ।
ਡਾਂਗਾਂ ਸੋਟੀ ਮੰਨ ਲਾ ਹੈਗੇ ਨੇ, ਰਾਡ ਸੀਗੇ, ਲੋਹੇ ਦੇ ਰਾਡ ਸੀਗੇ ਜੀ, ਕਿਰਪਾਨਾਂ ਵਗੈਰਾ ਸੀ ਤੇ ਪਿਸਟਲ ਸੀਗਾ ਜੀ।
ਇਹ ਪਹਿਲਾਂ ਕਦੇ ਹੋਇਆ ਅਜਿਹਾ ਤੁਹਾਡੇ ਨਾਲ?
ਨਹੀਂ, ਪਹਿਲਾਂ ਨਹੀਂ ਜੀ ਮੇਰੇ ਨਾਲ ਕੋਈ ਇਹੋ ਜਿਹੀ ਗੱਲ ਤਾਂ ਮੇਰੇ ਨਾਲ ਕਦੇ ਵੀ ਨਹੀਂ ਬਣੀ ਸੀਗੀ। ਮੈਂ ਤਾਂ ਕਦੇ ਕੁੱਤਾ ਨਹੀਂ ਮਰਨ ਦਿੱਤਾ ਜੀ ਮਸ਼ੀਨ ਤੇ। ਮੈਂ ਐਮਪੀ ਤੱਕ ਫਿਰਦਾ ਮਸ਼ੀਨ ਲਈ। ਮੇਰੀ ਸੋਚ ਹੀ ਐਵੇਂ ਦੀ ਆ ਵੀ ਛੋਟੇ ਛੋਟੇ ਬੱਚੇ ਨੇ ਮੇਰੇ, ਉਹਨਾਂ ਨੂੰ ਪਾਲਦੇ, ਆਪਦੀ ਮਿਹਨਤ ਕਰਨ ਵਾਲਾ ਬੰਦਾ ਜੀ ਮੈਂ। ਕੋਈ ਨਸ਼ੇ ਦਾ ਨਹੀਂ ਆਪਾਂ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਇੱਕ ਵੀ ਪਰਸੈਂਟ ਜੇ ਕੋਈ ਸਾਡੇ ਸਾਰੇ ਪਿੰਡ ਚੋਂ ਇੱਕ ਬੰਦਾ ਕਹਿ ਦੇ ਵੀ ਜਰਦੇ ਦਾ ਵੀ ਨਸ਼ਾ, ਸ਼ਰਾਬ ਤਾਂ ਬਹੁਤ ਉੱਚੀ ਉਸ ਦਾ ਨਸ਼ਾ ਆ ਗਿਆ ਜੀ, ਕੋਈ ਇੱਕ ਜਰਦੇ ਦਾ ਵੀ ਨਸ਼ਾ ਕਹਿ ਦੇ, ਮੈਂ ਜੁੱਤੀ 'ਚ ਪਾਣੀ ਪੀ ਲੂੰਗਾ ਜੀ ਅਗਲੇ
ਕੋਈ ਕਾਰਵਾਈ ਕਰਾਉਣ ਵਾਸਤੇ ਕੋਈ ਕਿਤੇ ਰਿਪੋਰਟ ਵਗੈਰਾ ਕੋਈ ਥਾਣੇ ਕਚਹਿਰੀ ਥਾਣੇ?
ਮੈਂ ਹੁਣ ਐਡਮਿਟ ਹੋਣਾਗਾ ਜੀ ਤੇ ਫਿਰ ਮੈਂ ਬਾਕੀ ਦੀ ਜਿਹੜੀ ਅਗਲੀ ਰਿਪੋਰਟ ਆ ਮੈਂ ਉਹ ਕਰਵਾਉਣਾਗਾ ਜਿਵੇਂ ਦੀ ਹੋਈ।
ਤਕਲੀਫ ਹੈ?
ਮੈਨੂੰ ਬਹੁਤ ਜ਼ਿਆਦਾ ਪੇਨ ਹੋ ਰਿਹਾ ਜੀ, ਮੈਨੂੰ ਸਾਹ ਨਹੀਂ ਆ ਰਿਹਾ, ਸਾਹ ਆਉਣ 'ਚ ਪ੍ਰੋਬਲਮ ਆ ਰਹੀ ਜੀ, ਮੈਨੂੰ ਪੂਰਾ ਸਹੀ ਸਾਹ ਨਹੀਂ ਆ ਰਿਹਾ। ਇਹ ਚੀਜ਼ ਹੋ ਗਈ ਜੀ।
ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਮੈਂ ਸਰਕਾਰ ਤੋਂ ਇਨਸਾਫ ਦੀ ਮੰਗ ਕਰਦਾ ਜੀ ਵੀ ਜੇ ਮੇਰੇ ਨਾਲ ਗਲਤ ਹੋਇਆ ਵਾਕਈ ਉਹ ਵੀਡੀਓ ਵਾਇਰਲ ਕਰਵਾਈ ਜਾਣ ਉਹਨਾਂ ਕੋਲੇ ਜੋ, ਜੇ ਜਦੋਂ ਮੇਰੇ ਨਾਲ ਗਲਤ ਹੋਇਆ ਜੋ ਤਾਂ ਮੈਨੂੰ ਇਨਸਾਫ ਮਿਲੇ ਜੀ ਉਹਦਾ। ਤੇ ਜਿਹੜੇ ਮੇਰੇ ਪੈਸੇ ਨੇ 185 ਉਹ ਤੇ ਆਪਣਾ 5.5 ਦੇ ਤਕਰੀਬਨ 5000 ਉਹ ਲਾ ਲਓ ਜੀ, ਮੇਰੇ ਉਹ ਪੈਸੇ ਮੈਨੂੰ ਦਵਾਏ ਜਾਣ।